ਹਾਂਜੀ ਬਾਬਿਓ, ਤੁਹਾਨੂੰ ਪਤਾ ਹੁਣ ਮਹੀਨਾ ਜੂਨ ਦਾ ਚੜ੍ਹ ਗਿਆ। 1 ਜੂਨ ਤੋਂ ਲੈ ਕੇ 6 ਜੂਨ ਤੱਕ ਤੁਹਾਨੂੰ ਪਤਾ ਜੋ ਸ਼ਹੀਦੀਆਂ ਹੋਈਆਂ ਸਾਡੇ ਗੁਰਸਿੱਖਾਂ ਦੀਆਂ। ਇੱਕ ਨਗਮਾ ਜਿਹਾ ਗਾਉਣ ਦੀ ਕੋਸ਼ਿਸ਼ ਕਰਦੇ ਆਂ। ਸੋ ਪਿਆਰ ਕਰਨ ਵਾਲੇ ਸਾਰੇ ਭਰਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ ਸੰਤਾਂ ਨੂੰ। ਤੇ ਸੁਣ ਕੇ ਜਰਾ। ਮਹੀਨਾ ਜੂਨ ਦਾ ਰੜਕਦਾ ਏ ਅੱਖ 'ਚ, ਅਸੀਂ ਪਾਏ ਝੱਬੂ ਵੈਰੀ ਦੇ ਨੱਕ 'ਚ। ਸਾਨੂੰ ਦੂਰੋਂ ਹੀ ਪਛਾਣ ਲੈਂਦੇ ਲੱਖ 'ਚ, ਤੇਰੇ ਚੂਹਿਆਂ ਵਾਂਗੂ ਦੇਖੇ ਸੀ ਸਿਪਾਹੀ ਭੱਜਦੇ। ਚੇਲੇ ਭਿੰਡਰਾਂ ਵਾਲੇ ਦੇ ਸ਼ੇਰਾਂ ਵਾਂਗੂ ਗੱਜਦੇ, ਓ ਚੇਲੇ ਭਿੰਡਰਾਂ ਵਾਲੇ ਦੇ ਸ਼ੇਰਾਂ ਵਾਂਗੂ ਗੱਜਦੇ। ਜਿਹੜੇ ਬਾਂਦਰ ਤੂੰ ਰਾਣੀਏ ਘਲਾਏ ਸੀ, ਜਿਹੜੇ ਬਾਂਦਰ ਤੂੰ ਰਾਣੀਏ ਘਲਾਏ ਸੀ, ਪੂਰੀ ਰਣਨੀਤੀ ਨਾਲ ਜਿਹੜੇ ਆਏ ਸੀ, ਜਿਨ੍ਹਾਂ ਤਖਤ ਵੀ ਉੱਤੇ ਗੋਲੇ ਵਰਸਾਏ ਸੀ, ਪਾਈ ਫਿਰਦੇ ਸੀ ਜੈਕਟਾਂ ਨਾਲ ਸੀਨੇ ਢੱਕਦੇ, ਯੋਧੇ ਭਿੰਡਰਾਂ ਵਾਲੇ ਦੇ ਸ਼ੇਰਾਂ ਵਾਂਗੂ ਗੱਜਦੇ, ਓ ਚੇਲੇ ਭਿੰਡਰਾਂ ਵਾਲੇ ਦੇ ਸ਼ੇਰਾਂ ਵਾਂਗੂ ਗੱਜਦੇ। ਓ ਫੌਜਾਂ ਆਉਂਦੀਆਂ ਸੀ ਬੰਨ੍ਹ ਬੰਨ੍ਹ ਟੋਲੀਆਂ ਟੋਲੀਆਂ, ਫੌਜਾਂ ਆਉਂਦੀਆਂ ਸੀ ਬੰਨ੍ਹ ਬੰਨ੍ਹ ਟੋਲੀਆਂ, ਮੌਤ ਨੱਚਦੀ ਛੱਟੇ ਨਾਲ ਪਾਉਂਦੀ ਬੋਲੀਆਂ, ਸਿੰਘਾਂ ਛਾਨਣੀ ਦੇ ਵਾਂਗੂ ਹਿੱਕਾਂ ਖੋਲ੍ਹੀਆਂ, ਦਿੰਦੇ ਕਾਲ ਨਹੀਂ ਸੀ ਰਾਹ ਕੰਧਾਂ ਵਿੱਚ ਵੱਜਦੇ, ਚੇਲੇ ਭਿੰਡਰਾਂ ਵਾਲੇ ਦੇ ਸ਼ੇਰਾਂ ਵਾਂਗੂ ਗੱਜਦੇ, ਹੋ ਯੋਧੇ ਭਿੰਡਰਾਂ ਵਾਲੇ ਦੇ ਸ਼ੇਰਾਂ ਵਾਂਗੂ ਗੱਜਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।